ਸਭ ਤੋਂ ਪਹਿਲਾਂ ਡਿਸਟ੍ਰਿਕਟ ਤੇ ਕਲਿੱਕ ਕਰਨਾ। ਜਦੋਂ ਅਸੀਂ ਡਿਸਟ੍ਰਿਕਟ ਤੇ ਕਲਿੱਕ ਕਰ ਲਿਆ, ਅਸੀਂ ਰੈਂਡਮਲੀ ਕਲਿੱਕ ਕਰ ਰਹੇ ਹਾਂ। ਅਸੀਂ ਬਠਿੰਡੇ ਦਾ ਕੋਈ ਵੀ ਪਿੰਡ ਖੋਲ੍ਹ ਲਓ ਜਾਂ ਕਿਸੇ ਵੀ ਡਿਸਟ੍ਰਿਕਟ ਦਾ। ਅੱਗੇ ਅਸੀਂ ਨੇ ਦੇਖਿਆ ਬਾਗਾ। ਅੱਗੇ ਤੁਸੀਂ ਦੇਖੋ ਵੀ ਹੁਣ ਇਸ ਪਿੰਡ ਦੇ 14 ਮੈਪ ਅਪਲੋਡ ਹੋਏ ਹੋਏ ਨੇ। ਹੁਣ ਇਹ ਤੁਹਾਨੂੰ ਦੇਖਣਾ ਪਊ ਵੀ ਤੁਹਾਡੀ ਜਿਹੜੀ ਜ਼ਮੀਨ ਆ ਜਾਂ ਤੁਹਾਡਾ ਏਰੀਆ ਜਾਂ ਜਿਹੜੀ ਚੀਜ਼ ਬਾਰੇ ਤੁਸੀਂ ਜਾਣਕਾਰੀ ਹਾਸਲ ਕਰਨੀ ਆ, ਉਹ ਤੁਹਾਡੀ ਕਿੰਨੇ ਨੰਬਰ ਦੇ ਵਿੱਚ ਆ। ਆਪਾਂ ਇੱਕ ਰੈਂਡਮਲੀ ਓਪਨ ਕਰ ਲਿਆ, ਇੱਥੇ ਪਿੰਡ ਆ ਗਿਆ ਵਾਘਾ। ਇਹ ਕਾਫੀ ਪੁਰਾਣਾ ਇਹਨਾਂ ਨੇ ਜਿਹੜਾ ਮੈਪ ਸੀ ਉਹ ਅਪਲੋਡ ਕੀਤਾ ਹੋਇਆ। ਹਰੇਕ ਚੀਜ਼ ਬਾਰੇ ਦੇਖੋ, ਇੱਥੇ ਸਾਰਾ ਚੀਜ਼ਾਂ ਲਿਖੀਆਂ ਹੋਈਆਂ ਨੇ। ਜਦੋਂ ਆਪਾਂ ਇਹਨੂੰ ਸਕਰੋਲ ਕਰਾਂਗੇ, ਤੁਸੀਂ ਇਹਨੂੰ ਸਕਰੋਲ ਕਰਕੇ ਦੇਖ ਸਕਦੇ ਹੋ। ਦੇਖੋ, ਇਹਦੇ ਵਿੱਚ ਜੋ ਵੀ ਡਾਟਾ ਹੈਗਾ, ਮੰਨ ਲਓ ਥੋੜ੍ਹਾ ਜਿਹਾ ਏਰੀਆ ਹੈਗਾ ਇਹਦਾ ਖੱਬੇ ਪਾਸੇ ਨਕਸ਼ੇ ਦੇ। ਇਸ ਆਪਾਂ ਇੱਥੋਂ ਬੈਕ ਆ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ।
ਦੋਸਤੋ, ਅੱਜ ਤੁਸੀਂ ਘਰ ਬੈਠ ਕੇ ਆਪਣੀ ਜ਼ਮੀਨ ਦਾ, ਆਪਣੇ ਪਿੰਡ ਦਾ ਨਕਸ਼ਾ ਡਾਊਨਲੋਡ ਕਰ ਸਕਦੇ ਹੋ। ਬਿਲਕੁਲ 2 ਤੋਂ 4 ਮਿੰਟਾਂ ਦੀ ਇਹ ਗੱਲ ਆ। ਤੁਸੀਂ ਨੇ ਕ੍ਰੋਮ ਦੇ ਵਿੱਚ ਜਾਣਾ। ਜਦੋਂ ਤੁਸੀਂ ਕ੍ਰੋਮ ਦੇ ਵਿੱਚ ਸਰਚ ਕਰੋਗੇ, ਤੁਸੀਂ ਇੱਥੇ ਕਰੋਗੇ ਫਰਦ ਮੈਪ ਪੰਜਾਬ। ਉਸ ਤੋਂ ਅੱਗੇ ਜਿਹੜਾ ਤੁਹਾਡਾ ਪੋਰਟਲ ਓਪਨ ਹੋਏਗਾ, ਫਿਰ ਆ ਜਾਏਗਾ ਇਹ ਕ੍ਰਿਸਟਲ ਮੈਪ। ਇਹ ਅੱਗੇ ਪੋਰਟਲ ਮੈਂ ਆਪਣਾ ਓਪਨ ਕਰ ਲਓ। ਜੋ ਤੁਸੀਂ ਇਹਨੂੰ ਓਪਨ ਕਰ ਲਿਆ, ਅੱਗੇ ਇਹਦੇ ਵਿੱਚ ਤਿੰਨ ਆਪਸ਼ਨਾਂ ਹੈਗੀਆਂ ਨੇ ਕ੍ਰਿਸਟਲ ਮੈਪ ਦੇ ਵਿੱਚ। ਅਸਲ 'ਚ ਇਹ ਮੈਪ ਕਹਿੰਦੇ ਕਿਹਨੂੰ ਨੇ? ਜਿਹੜਾ ਇਹ ਮੈਪ ਹੁੰਦਾ, ਇਹਦੇ ਵਿੱਚ ਅਸੀਂ ਜ਼ਮੀਨ ਦੀਆਂ ਜਾਂ ਪਿੰਡ ਦੀਆਂ ਹੱਦਾਂ ਬਾਰੇ ਜਾਣਕਾਰੀ ਲੈ ਸਕਦੇ ਹਾਂ, ਜਾਂ ਕੋਈ ਸਰਹੱਦ 'ਤੇ ਜ਼ਮੀਨ ਹੈ ਜਾਂ ਕੋਈ ਦੋ ਜ਼ਿਲ੍ਹਿਆਂ ਦੀ ਜ਼ਮੀਨ ਹੈ, ਸਾਨੂੰ ਸ਼ੋਅ ਕਰ ਜਾਂਦੀ ਆ। ਇਸ ਨਕਸ਼ੇ ਦੇ ਵਿੱਚ ਅਸੀਂ ਪਿੰਡ ਦੀ ਲਾਲ ਲਕੀਰ ਬਾਰੇ, ਪਿੰਡ ਦੀ ਜ਼ਮੀਨ ਬਾਰੇ, ਰੋਡ ਬਾਰੇ, ਨਹਿਰਾਂ ਬਾਰੇ, ਹੱਦਾਂ ਬਾਰੇ, ਸਰਹੱਦਾਂ ਬਾਰੇ, ਹਰੇਕ ਚੀਜ਼ ਬਾਰੇ ਤੁਸੀਂ ਇੱਥੇ ਜਾਣਕਾਰੀ, ਰਸਤਿਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲੇਗੀ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਆਪਣੇ ਇਸ ਮੈਪ ਨੂੰ ਫੋਨ ਦੇ ਵਿੱਚ, ਲੈਪਟਾਪ 'ਤੇ, PC ਵਿੱਚ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ। ਉੱਥੇ ਮੇਨ ਗੱਲ ਹੈ ਕਿ ਤੁਹਾਡਾ ਨੈਟਵਰਕ ਹੋਣਾ ਜ਼ਰੂਰੀ ਆ, ਉੱਥੇ ਤੁਹਾਡਾ ਨੈਟਵਰਕ ਹੋਣਾ ਜ਼ਰੂਰੀ ਆ। ਹੁਣ ਆਪਾਂ ਨੇ ਇੱਥੋਂ ਸਭ ਤੋਂ ਪਹਿਲਾਂ ਡਿਸਟ੍ਰਿਕਟ 'ਤੇ ਕਲਿੱਕ ਕਰਨਾ। ਜਦੋਂ ਅਸੀਂ ਡਿਸਟ੍ਰਿਕਟ 'ਤੇ ਕਲਿੱਕ ਕਰ ਲਿਆ, ਅਸੀਂ ਰੈਂਡਮਲੀ ਕਲਿੱਕ ਕਰ ਰਹੇ ਹਾਂ। ਅਸੀਂ ਬਠਿੰਡੇ ਦਾ ਕੋਈ ਵੀ ਪਿੰਡ ਖੋਲ੍ਹ ਲਓ ਜਾਂ ਕਿਸੇ ਵੀ ਡਿਸਟ੍ਰਿਕਟ ਦਾ। ਅੱਗੇ ਅਸੀਂ ਨੇ ਦੇਖਿਆ ਬਾਗਾ। ਅੱਗੇ ਤੁਸੀਂ ਦੇਖੋ ਵੀ ਹੁਣ ਇਸ ਪਿੰਡ ਦੇ 14 ਮੈਪ ਅਪਲੋਡ ਹੋਏ ਹੋਏ ਨੇ। ਹੁਣ ਇਹ ਤੁਹਾਨੂੰ ਦੇਖਣਾ ਪਊ ਵੀ ਤੁਹਾਡੀ ਜਿਹੜੀ ਜ਼ਮੀਨ ਆ ਜਾਂ ਤੁਹਾਡਾ ਏਰੀਆ ਜਾਂ ਜਿਹੜੀ ਚੀਜ਼ ਬਾਰੇ ਤੁਸੀਂ ਜਾਣਕਾਰੀ ਹਾਸਲ ਕਰਨੀ ਆ, ਉਹ ਤੁਹਾਡੀ ਕਿੰਨੇ ਨੰਬਰ ਦੇ ਵਿੱਚ ਆ। ਆਪਾਂ ਇੱਕ ਰੈਂਡਮਲੀ ਓਪਨ ਕਰ ਲਿਆ, ਇੱਥੇ ਪਿੰਡ ਆ ਗਿਆ ਵਾਘਾ। ਇਹ ਕਾਫੀ ਪੁਰਾਣਾ ਇਹਨਾਂ ਨੇ ਜਿਹੜਾ ਮੈਪ ਸੀ ਉਹ ਅਪਲੋਡ ਕੀਤਾ ਹੋਇਆ। ਹਰੇਕ ਚੀਜ਼ ਬਾਰੇ ਦੇਖੋ, ਇੱਥੇ ਸਾਰਾ ਚੀਜ਼ਾਂ ਲਿਖੀਆਂ ਹੋਈਆਂ ਨੇ। ਜਦੋਂ ਆਪਾਂ ਇਹਨੂੰ ਸਕਰੋਲ ਕਰਾਂਗੇ, ਤੁਸੀਂ ਇਹਨੂੰ ਸਕਰੋਲ ਕਰਕੇ ਦੇਖ ਸਕਦੇ ਹੋ। ਦੇਖੋ, ਇਹਦੇ ਵਿੱਚ ਜੋ ਵੀ ਡਾਟਾ ਹੈਗਾ, ਮੰਨ ਲਓ ਥੋੜ੍ਹਾ ਜਿਹਾ ਏਰੀਆ ਹੈਗਾ ਇਹਦਾ ਖੱਬੇ ਪਾਸੇ ਨਕਸ਼ੇ ਦੇ। ਇਸ ਆਪਾਂ ਇੱਥੋਂ ਬੈਕ ਆ ਜਾਓ ਦੁਬਾਰਾ। ਫੇਰ ਅਸੀਂ ਮੰਨ ਲਓ ਇਸੇ ਪਿੰਡ ਦੇ ਵਿੱਚ ਜਾ ਰਹੇ ਹਾਂ, ਬਠਿੰਡੇ ਸ਼ਹਿਰ ਦੇ ਵਿੱਚ, ਤਹਿਸੀਲ ਦੇ ਬਾਰੇ ਅੱਗੇ ਅੱਗੇ ਸਾਡਾ ਪਿੰਡ ਆਪਾਂ ਇਹੀ ਚੁਣ ਲਿਆ। ਇਹਦੇ ਵਿੱਚ ਅਸੀਂ ਅੱਗੇ ਮੰਨ ਲਓ 14 ਨੰਬਰ ਦਾ ਨਕਸ਼ਾ ਖੋਲ੍ਹ ਲਿਆ। ਇਹਦੇ ਵਿੱਚ ਤੁਸੀਂ ਆਹ ਦੇਖੋ, ਮਸਾਵੀ ਹਰੇਕ ਡੱਬਾ ਬਣਿਆ ਹੋਇਆ ਪੂਰਾ ਐਨ। ਦੇਖ, ਬਰੀਕ ਤੋਂ ਬਰੀਕ ਸਾਰੀ ਚੀਜ਼ਾਂ ਇਹਦੇ ਵਿੱਚ ਸ਼ੋਅ ਹੋ ਰਹੀਆਂ ਨੇ। ਚਾਹੇ ਤੁਸੀਂ ਇਹਨੂੰ ਬਲਰ ਕਰ ਲਓ, ਜਿਵੇਂ ਮਰਜ਼ੀ ਤੁਸੀਂ ਇਹਨੂੰ ਚੈੱਕ ਕਰਕੇ ਦੇਖਦੇ ਹੋ।
ਰਸਤਿਆਂ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਇੱਥੇ ਮਿਲ ਰਹੀ ਆ। ਇਹ ਨਹੀਂ ਹੈਗਾ ਵੀ ਇਕੱਲੇ ਆਪਾਂ ਬਠਿੰਡੇ ਦੇ ਦੇਖ ਸਕਦੇ ਹਾਂ, ਆਪਾਂ ਕੋਈ ਹੋਰ ਡਿਸਟ੍ਰਿਕਟ ਇੱਥੋਂ ਚੈੱਕ ਕਰਕੇ ਦੇਖ ਲੈਂਦੇ ਹਾਂ। ਜਿਵੇਂ ਆਪਾਂ ਅੱਗੇ ਫਰੀਦਕੋਟ ਦੇ ਗਏ ਰੈਂਡਮਲੀ ਉਹ, ਠੀਕ ਆ, ਅੱਗੇ ਇਹਦੀ ਤਹਿਸੀਲ ਆ ਗਈ ਅਤੇ ਅੱਗੇ ਇਹਦਾ ਕੋਈ ਆਪਾਂ ਨੇ ਪਿੰਡ ਚੁਣ ਲਿਆ, ਆਹੀ ਚੁਣ ਲਓ ਮੰਨ ਲਓ ਪਹਿਲਾ ਪਿੰਡ। ਇਹਦੇ ਮੰਨ ਲਓ ਚਾਰ ਨਕਸ਼ੇ ਨੇ, ਇਹਦਾ ਪਿੰਡ ਦਾ ਜਿਹੜਾ ਨਕਸ਼ਾ ਉਹ ਚਾਰ ਦੇ ਵਿੱਚ ਹੈ। ਹੁਣ ਤੁਸੀਂ ਇੱਥੇ ਥੋੜ੍ਹਾ ਜਿਹਾ ਫਰਕ ਦੇਖਿਓ, ਉਹ ਨਕਸ਼ਾ ਜ਼ਿਆਦਾ ਪੁਰਾਣਾ ਸੀ, ਇਹ ਨਕਸ਼ਾ ਹੈਗਾ ਨਵਾਂ ਅਪਲੋਡ ਕੀਤਾ ਹੋਇਆ। ਪਿੰਡ ਹੈਗਾ ਭੋਲੂ ਵਾਲਾ, ਮਸਾਵੀ ਨੰਬਰ ਆੜਾ ਵਟਾ, ਸ਼ਾਇਦ ਇਹ 12 ਹੀ ਲੱਗ ਰਿਹਾ ਤਕਰੀਬਨ, ਜਾਂ ਇਹ ਮਸਤੀਲ ਨਾ ਪਾਇਆ ਹੋਵੇ, ਇਸ ਨੂੰ ਚੈੱਕ ਕਰਨਾ ਪੈਣਾ। ਇਹ ਦੇਖੋ ਨਵਾਂ ਮੈਪ ਇਹਨਾਂ ਨੇ ਅਪਲੋਡ ਕੀਤਾ ਹੋਇਆ। ਅਤੇ ਜਿਹੜੀਆਂ ਇਹ ਪੱਤੀਆਂ ਨੇ, ਆਪਾਂ ਕਿਹੜਾ ਪਹਿਲਾਂ ਵੀ ਵੀਡੀਓ ਪਾਈ ਸੀ ਇਹ ਪੱਤਿਆਂ ਦੇ ਉੱਪਰ, ਜਿਹੜੀ ਆਹ ਪੱਤੀਆਂ ਦੀ ਗੱਲ ਕਰ ਰਹੇ ਹਾਂ ਆਪਾਂ, ਆਹ ਡੱਬਿਆਂ ਦੇ, ਇਹ ਇੱਥੇ ਮੋੜ ਹੁੰਦੇ ਨੇ ਰਸਤੇ 'ਤੇ। ਇਹ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਹੋਈ ਸੀ ਕਿਹੜਾ। ਜੇ ਕੋਈ ਫਿਰ ਵੀ ਡਾਊਟ ਹੋਇਆ ਕਿਸੇ ਨੇ ਨਕਸ਼ੇ ਬਾਰੇ ਤਾਂ ਤੁਸੀਂ ਆਪਾਂ ਨੂੰ ਇਹ 'ਤੇ ਕਮੈਂਟ ਕਰ ਦਿਓ, ਜੇ ਕੋਈ ਵੀ ਤੁਹਾਡਾ ਡਾਟਾ। ਆਹ ਰਸਤਾ ਪਿੰਡ ਪੱਕਾ, ਦੇਖੋ ਹਰੇਕ ਚੀਜ਼ ਬਾਰੇ ਤੁਹਾਨੂੰ ਇਸ ਨਕਸ਼ੇ ਬਾਰੇ ਜਿਹੜਾ ਵੀ ਤੁਸੀਂ ਨੇ ਕਰਨਾ, ਇਹਨੂੰ ਡਾਊਨਲੋਡ ਕਰਕੇ ਆਪਦਾ ਤੁਸੀਂ ਉਰੇ ਨਕਸ਼ਾ ਚੈੱਕ ਕਰ ਸਕਦੇ ਹੋ। ਹੁਣ ਆਪਾਂ ਅਗਲਾ ਦੇਖਣਾ, ਮੰਨ ਲਓ ਅੰਮ੍ਰਿਤਸਰ 'ਤੇ ਚਲੇ ਗਏ, ਅੰਮ੍ਰਿਤਸਰ ਬੰਦ ਦਾ ਨਕਸ਼ਾ ਖੋਲ੍ਹ ਲਓ, ਠੀਕ ਆ, ਆਹੀ ਪਿੰਡ ਕੋਲ ਚੱਕ ਲਓ ਪਿੰਡ ਪਹਿਲਾਂ ਹੀ। ਮੰਨ ਲਓ ਆਪਾਂ ਨੇ 2 ਨੰਬਰ ਨਕਸ਼ਾ ਓਪਨ ਕਰਿਆ, ਆਹ ਦੇਖੋ ਹੁਣ ਇਹਦੇ ਵਿੱਚ ਇੱਕ ਨਵੀਂ ਗੱਲ ਹੋਰ ਐਡ ਹੋ ਗਈ। ਇਹਦੇ ਵਿੱਚ ਨਵੀਂ ਗੱਲ ਹੋਰ ਕੀ ਐਡ ਹੋ ਗਈ, ਜਿਹੜੀ ਆਪਣਾ ਪਲੱਸ ਪੁਆਇੰਟ ਹੈ। ਮੰਨ ਲਓ ਜਿਹੜਾ ਤੁਹਾਡਾ ਇਹ ਉਰਦੂ ਦਾ ਰਿਕਾਰਡ ਆ, ਇਹ ਹੈ ਹੁਣ ਨਕਸ਼ਾ ਹੈਗਾ ਉਰਦੂ ਦੇ ਵਿੱਚ, ਜਿਹੜਾ ਇਹਨੂੰ ਆਪਾਂ lattha ਕਹਿ ਦਈਏ ਜਾਂ ਸੱਜਰਾ ਕਹਿ ਦਈਏ, ਇਹ ਉਰਦੂ ਦੇ ਵਿੱਚ ਹੈ। ਜੇ ਕਿਸੇ ਭਰਾ ਨੇ ਕੋਈ ਉਰਦੂ ਦੇ ਵਿੱਚ ਕੋਈ ਉਹਦੀ ਰਜਿਸਟਰੀ ਆ, ਵਸੀਅਤ ਜਾਂ ਕੋਈ ਨਕਸ਼ਾ, ਠੀਕ ਆ, ਤੁਸੀਂ ਪੰਜਾਬੀ ਜਾਂ ਹਿੰਦੀ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦਿੱਤੇ ਹੋਏ ਨੰਬਰ 'ਤੇ ਨੀਚੇ WhatsApp message ਕਰੋ ਕਿ ਬਾਈ ਜੀ ਮੇਰਾ। ਇਹਦੀਆਂ ਅੱਗੇ ਤਹਿਸੀਲਾਂ ਆ ਗਈਆਂ ਤਿੰਨ। ਅਸੀਂ ਕਹਿੰਦੇ ਨੇ ਕਿ ਪਟਿਆਲੇ 'ਚ ਤਾਂ ਤਹਿਸੀਲਾਂ ਬਹੁਤ ਜ਼ਿਆਦਾ ਨੇ, ਉਰੇ ਤਿੰਨ ਕਿਉਂ ਆ ਰਹੀਆਂ ਨੇ? ਤੁਹਾਡੇ ਸਵਾਲ ਦਾ ਜਵਾਬ ਇਹੀ ਦੇ ਰਿਹਾ ਕਿ ਜਿਹੜੀਆਂ ਤਹਿਸੀਲ ਦਾ ਡਾਟਾ ਅਪਲੋਡ ਨਹੀਂ ਹੋਇਆ ਤਾਂ ਉਹ ਬਾਈ ਜੀ ਅੱਗੇ ਹੋਣਾ। ਜੇ ਕਿਸੇ ਤਹਿਸੀਲ ਦਾ ਡਾਟਾ ਅਪਲੋਡ ਤੁਹਾਨੂੰ ਨਹੀਂ ਮਿਲੂਗਾ ਤਾਂ ਤੁਸੀਂ ਨੀਚੇ ਕਮੈਂਟ ਕਰ ਦਿਓ, ਆਪਾਂ ਚੈੱਕ ਕਰਦੇ ਰਹਾਂਗੇ। ਜਦੋਂ ਵੀ ਉਹਨਾਂ ਦਾ ਪਿੰਡ ਵਾਈਜ਼ ਜਾਂ ਤਹਿਸੀਲ ਵਾਈਜ਼ ਡਾਟਾ ਅਪਲੋਡ ਹੋ ਗਿਆ, ਉਹ ਅਸੀਂ ਤੁਹਾਨੂੰ ਦੱਸ ਵੀ ਦੇਵਾਂਗੇ, ਜਾਂ ਤੁਸੀਂ ਖੁਦ ਹੁਣ ਮੈਪ ਕੱਢਣਾ ਸਿੱਖੇਗੇ, ਤੁਸੀਂ 15 ਦਿਨਾਂ ਬਾਅਦ, ਮਹੀਨੇ ਬਾਅਦ ਹੀ ਚੈੱਕ ਕਰਕੇ ਦੇਖ ਸਕਦੇ ਹੋ। ਜੇ ਕਿਸੇ ਫੇਰ ਨੂੰ ਵੀ ਕਿਸੇ ਭਰਾ ਨੂੰ ਕੋਈ ਮੈਪ ਕੱਢਣ ਦੇ ਵਿੱਚ ਕੋਈ ਦਿੱਕਤ ਆ ਰਹੀ ਆ ਤਾਂ ਤੁਸੀਂ ਸਾਨੂੰ ਨੀਚੇ ਕਮੈਂਟ ਕਰਕੇ ਦੱਸ ਦਿਓ। ਹੁਣ ਜਿਵੇਂ ਨਾਭੇ ਦੇ ਨੇ, ਨਾਭੇ ਦੇ ਅਸੀਂ ਨੇ ਮੰਨ ਲਓ ਇੱਕ ਰੈਂਡਮਲੀ ਕਲਿੱਕ ਕਰਕੇ ਦੇਖ ਲਿਆ, ਇਹ ਹੈ, ਪਰ ਬਾਕੀ ਕਈ ਤਹਿਸੀਲਾਂ ਦਾ ਜਾਂ ਕਈ ਪਿੰਡਾਂ ਦਾ ਇਹਦੇ ਵਿੱਚ ਅਜੇ ਵੀ ਡਾਟਾ ਨਹੀਂ ਹੈਗਾ ਉਰੇ, ਜਿੰਨਾ ਕਿ ਵੀ ਇਹਦਾ ਅਪਲੋਡ ਹੋਇਆ ਹੋਇਆ, ਠੀਕ ਆ। ਇਹਨਾਂ ਨੇ ਬਸ ਸਿਰਫ ਆਹ ਚੀਜ਼ਾਂ ਦੱਸੀਆਂ ਹੋਈਆਂ ਨੇ ਸਾਰਾ। ਆਹ ਦੇਖੋ ਇਹਦੇ ਵਿੱਚ ਨਕਸ਼ੇ ਦੇ ਵਿੱਚ ਦਿੱਤਾ ਹੋਇਆ ਆਬਾਦੀ ਦੇ ਇਹਦੇ ਨਿਸ਼ਾਨ ਕੀ ਨੇ, ਟੋਬੇ ਦੇ ਕੀ ਨੇ, ਜਿਹੜੀ ਜ਼ਮੀਨ ਚਾਹੀ ਹੁੰਦੀ ਆ, ਸਕੂਲ, ਮੜੀਆਂ, ਠੀਕ ਆ, ਗੁਰਦੁਆਰਾ ਸਾਹਿਬ, ਬੁਰਜੀ ਦੇ ਨਿਸ਼ਾਨ ਇਹ ਹੁੰਦੇ ਨੇ, ਠੀਕ ਆ। ਆਹ ਜਿਹੜੀ ਮਾਤਾ ਜਿਵੇਂ ਆਪਾਂ ਕਹਿੰਦੇ ਹਾਂ ਪਿੰਡ ਦੀਆਂ ਕੋਈ ਜਿਵੇਂ ਧਾਰਮਿਕ ਸਥਾਨ ਦਾ ਲਾ ਲਓ, ਠੀਕ ਆ। ਇੱਥੇ ਹਰੇਕ ਚੀਜ਼ ਦਾ ਸਾਰੀਆਂ ਚੀਜ਼ਾਂ ਇੱਥੇ ਸ਼ੋਅ ਹੋ ਜਾਂਦੀਆਂ ਹੁੰਦੀਆਂ ਨੇ। ਜੇ ਕਿਸੇ ਭਰਾ ਨੂੰ ਫਿਰ ਵੀ ਕੋਈ ਦਿੱਕਤ ਆਈ ਤਾਂ ਸਾਨੂੰ ਨੀਚੇ ਕਮੈਂਟ ਕਰਕੇ ਦੱਸਿਓ। ਤਾਂ ਜੇ ਕਿਸੇ ਹੋਰ ਵੀ ਕਿਸੇ ਵੀ ਟੌਪਿਕ 'ਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਵੱਧ ਤੋਂ ਵੱਧ ਉਹ ਟੌਪਿਕਾਂ ਬਾਰੇ ਸਾਨੂੰ ਜਾਣਕਾਰੀ ਦਿਓ, ਅਸੀਂ ਉਹ ਟੌਪਿਕਾਂ ਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਆਵਾਂਗੇ। ਤੇ ਆਪਣਾ ਇੱਕ ਐਪ ਵੀ ਹੈਗਾ ਪਲੇ ਸਟੋਰ ਜਾਂ ਐਪ ਸਟੋਰ ਤੇ। ਜੋ ਤੁਸੀਂ ਪਲੇ ਸਟੋਰ ਤੇ ਕਰੋਗੇ, ਸਿੰਪਲ ਸਰਚ ਕਰ ਲਓਗੇ Punjab De Heere। ਜੋ ਤੁਸੀਂ ਐਪ ਸਟੋਰ ਤੇ ਜਾਓਗੇ ਤਾਂ ਕਲਾਸ ਪਲੱਸ ਤੁਸੀਂ ਉਹਨੂੰ ਡਾਊਨਲੋਡ ਕਰੋਗੇ। ਅੱਗੇ ਤੁਸੀਂ ਉਹਨੂੰ ਦੇਖ ਵੀ ਸਕਦੇ ਹੋ, ਵੀਡੀਓ ਅਟੈਚ ਕੀਤੀ ਹੋਈ ਆ। ਸਾਡੀ ਵੀਡੀਓ ਕਿੱਥੇ ਕਿੱਥੇ ਪਹੁੰਚਦੀ ਆ ਦੁਨੀਆ ਦੇ ਕਿਸੇ ਵੀ ਕੋਨੇ ਤੇ, ਤਾਂ ਸਾਨੂੰ ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੋਰ ਕਿਸੇ ਭਰਾ ਦਾ ਕੋਈ ਡਾਊਟ ਆ ਤਾਂ ਸਾਨੂੰ ਨੀਚੇ ਕਮੈਂਟ ਕਰਕੇ ਦੱਸਿਓ। ਅਗਲੀ ਵੀਡੀਓ ਅਸੀਂ ਜਲਦ ਉੱਤੇ ਆਧਾਰ ਤੇ ਬਣਾਵਾਂਗੇ। ਧੰਨਵਾਦ ਜੀ।
ਆਪਾਂ ਨੇ ਐਪ ਬਣਾਇਆ Punjab De Heere, ਇਹ play store plus app store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video। ਇਹ ਤਿੰਨਾਂ ਕਾਲਮਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ 163 ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, 62831 05702 ਤੇ ਸਾਨੂੰ WhatsApp message ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਵੀਡੀਓ ਤੋਂ ਲੈ ਕੇ 163 ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਜੀ।